NSUI ਦੇ ਪੰਜਾਬ ਪ੍ਰਧਾਨ ਈਸ਼ਰਪ੍ਰੀਤ ਸਿੰਘ ਤੇ ਕਾਂਗਰਸ ਹਲਕਾ ਇੰਚਾਰਜ ਟਿੰਕੂ ਸ਼ਰਮਾ ਜੋ ਕਿ Police Station ਪਹੁੰਚੇ ਨੇ। ਤਾਂ ਦੱਸ ਦਈਏ ਕਿ ਅਨਮੋਲ ਗਗਨ ਮਾਨ ਦੇ ਅਚਾਨਕ ਅਸਤੀਫੇ ਤੇ ਖਰੜ ਦੇ ਲੋਕਾਂ ਦੇ ਨਾਲ ਧੋਖਾਧੜੀ ਦੇ ਲਈ ਉਹਨਾਂ ਵਿਰੁੱਧ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਹਾਲਾਂਕਿ ਦੱਸ ਦਈਏ ਕਿ ਅਨਮੋਲ ਗਗਨ ਮਾਨ ਦਾ ਅਸਤੀਫਾ ਜਿਹੜਾ ਹੈ, ਉਹ ਆਮ ਆਦਮੀ ਪਾਰਟੀ ਦੇ ਵੱਲੋਂ ਨਾਮਨਜ਼ੂਰ ਕਰ ਦਿੱਤਾ ਗਿਆ, ਪਰ ਇਸੇ ਵਿਚਾਲੇ ਜਦ ਬੀਤੇ ਦਿਨੀ ਉਹਨਾਂ ਦੇ ਅਸਤੀਫੇ ਦੀ ਤੇ ਸਿਆਸਤ ਛੱਡਣ ਦੀ ਖਬਰ ਸਾਹਮਣੇ ਆਉਂਦੀ ਹੈ, ਤਾਂ ਉਸ ਤੋਂ ਬਾਅਦ ਹੀ ਲਗਾਤਾਰ ਵਿਰੋਧੀ ਧਿਰਾਂ ਇਸ ਤੇ ਸਵਾਲ ਚੁੱਕ ਰਹੀਆਂ ਸਨ ਤੇ ਇਸੇ ਵਿਚਾਲੇ NSUI ਦੇ ਪ੍ਰਧਾਨ ਈਸ਼ਰਪ੍ਰੀਤ ਸਿੰਘ ਤੇ ਕਾਂਗਰਸੀ ਹਲਕਾ ਇੰਚਾਰਜ ਟਿੰਕੂ ਸ਼ਰਮਾ Police Station ਅਨਮੋਲ ਗਗਨ ਮਾਨ ਦੇ ਖਿਲਾਫ ਸ਼ਿਕਾਇਤ ਲੈ ਕੇ ਪਹੁੰਚੇ ਨੇ।
ਕੰਪਲੇਂਟ ਦੇਣ ਆਏ ਸੀ, ਜਿਹੜਾ ਲੋਕਾਂ ਨਾਲ ਧੋਖਾ ਕਰਿਆ। 5 ਸਾਲ ਵਾਸਤੇ ਲੋਕਾਂ ਨੇ ਚੁਣਿਆ। ਲੋਕਾਂ ਦੀਆਂ ਆਪਦੀਆਂ ਜਿਹਨੂੰ ਚੁਣਦੇ ਆ, ਉਹਦੇ ਵਾਸਤੇ ਹੁੰਦੀਆਂ ਵੀ ਸਾਡਾ ਇਹ ਕਰੂਗੇ, ਇਹ ਕਰੂਗੇ। ਉਹ ਜਦ ਕੁਝ ਕੀਤਾ ਨਹੀਂ ਹੈ, ਪਹਿਲਾਂ ਵਜ਼ੀਰ ਸੀ, ਵਜ਼ਾਰਤ ਤੋਂ ਬਾਅਦ ਫੇਰ ਕੁਝ ਨਹੀਂ ਕੀਤਾ। ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਖਰੜ ਦਾ ਕੀ ਹਾਲ ਹੈ। ਸਾਰੇ ਸ਼ਹਿਰਾਂ ਨੂੰ ਦੇਖੋ ਤੁਸੀਂ, ਕੁਰਾਲੀ, ਨਵਾਂ ਸ਼ਹਿਰ, ਨਵਾਂ ਗਰਾਉਂ, ਇਹ ਪਿੰਡਾਂ ਦੀਆਂ ਰੋਡਾਂ ਦੇਖ ਲਓ ਜਾ ਕੇ, ਬੁਰਾ ਹਾਲ ਹੈ। ਅਸੀਂ ਤਾਂ ਉਹ ਪਰਚਾ ਦਰਜ ਕਰਾਉਣ ਆਏ ਸੀ ਵੀ ਉਹਦੇ ਉੱਪਰ ਪਰਚਾ ਬਣਦਾ, ਜਿਹਨੇ ਲੋਕਾਂ ਨਾਲ ਝੂਠ ਔਰ ਫਰਾਡ ਕਰਿਆ, ਇਹ ਲੋਕਾਂ ਨਾਲ ਫਰਾਡ ਕਰਿਆ। 5 ਸਾਲ ਵਾਸਤੇ ਚੁਣਿਆ, 5 ਸਾਲ ਕੰਮ ਕਰੇ ਉਹ ਆਪਦਾ। ਸੋ ਅਸੀਂ ਉਹਨਾਂ ਵਾਸਤੇ ਆਏ ਸੀ।
ਕੀ ਖਰੜ ਲਈ ਆਮ ਆਦਮੀ ਪਾਰਟੀ ਦੀ ਥੋੜੀ ਪਰੇਸ਼ਾਨੀ
ਇੱਕ ਮਿੰਟ, ਸਾਰੇ ਆ ਜਾਓ ਪਹਿਲਾਂ, ਸਾਰੇ ਆ ਜਾਓ, ਇੱਕ ਮਿੰਟ, ਸਾਰੇ ਬਾਈ ਆਓ। ਮੈਂ ਦੱਸਦਾ ਮੈਂ, ਇੱਕ ਮਿੰਟ, ਸਾਰੇ ਸਾਡੇ ਸਤਿਕਾਰਯੋਗ ਪੱਤਰਕਾਰ ਵੀਰ ਨੇ, ਸਾਰੇ ਆ ਜਾਓ ਇੱਕ ਵਾਰੀ, ਸਾਰੇ ਆ ਜਾਓ।
ਇਕੱਠੇ ਕਰ ਲਓ।
ਆ ਜਾਓ, ਇਕੱਠੇ ਕਰ ਲਓ।
ਇੱਕ ਮਿੰਟ ਜੀ, ਇੱਕ ਮਿੰਟ ਭਾਜੀ। ਬਾਬੇ, ਇੱਕ ਮਿੰਟ, ਇੱਕ ਮਿੰਟ।
ਠੀਕ ਹੈ ਸਰ।
ਭਾਜੀ, ਇੱਕ ਮਿੰਟ, ਇੱਕ ਮਿੰਟ।
Sir, sir, sir.
ਹਾਂਜੀ, ਹਾਂਜੀ।
ਪਹਿਲਾਂ ਤਾਂ ਤੁਹਾਡਾ ਸਾਰੇ ਮੀਡੀਆ ਵਾਲਿਆਂ ਦਾ, ਕੈਮਰਾਮੈਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਮੇਰੇ ਨਾਲ ਖਰੜ ਹਲਕੇ ਤੋਂ ਜਿਨ੍ਹਾਂ ਨੇ ਚੋਣ ਲੜੀ ਸੀਗੀ, ਜਿਨ੍ਹਾਂ ਨੂੰ 25 ਤੋਂ 30 ਹਜ਼ਾਰ ਵੋਟ ਦੇ ਵਿੱਚ ਵਿੱਚ ਵੋਟ ਪਈ ਸੀਗੀ, ਵਿਜੇ ਸ਼ਰਮਾ ਟਿੰਕੂ ਜੀ ਮੇਰੇ ਨਾਲ ਖੜੇ ਨੇ, ਜਿਹੜੇ ਭੱਜੇ ਨਹੀਂ, ਤੇ 70,000 ਵੋਟਾਂ ਵਾਲੀ ਅਨਮੋਲ ਗਗਨ ਮਾਨ ਅੱਜ ਭੱਜ ਕੇ ਅਸਤੀਫਾ ਦੇਣ ਚੱਲੀ ਗਈ। ਅੱਜ ਅਸੀਂ ਇਹ ਦਰਖਾਸਤ ਦਿੱਤੀ ਆ ਕਿ ਖਰੜ ਦੇ ਉਹ 70,000 ਵੋਟਰਾਂ ਦੇ ਨਾਲ ਧੋਖਾ, ਫਰਾਡ ਜਿਹੜਾ ਐਮਐਲਏ ਅਨਮੋਲ ਗਗਨ ਮਾਨ ਨੇ ਕੀਤਾ ਆ, ਉਹ 70,000 ਲੋਕਾਂ ਦੇ ਨਾਲ ਜਿਹੜਾ ਫਰਾਡ ਆ, ਉਹਦੇ ਉੱਤੇ ਅਨਮੋਲ ਗਗਨ ਮਾਨ ਜੀ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਕਾਰਵਾਈ ਤੇ ਬਾਅਦ ਜਿਹੜਾ ਸੈਕਸ਼ਨ 316 ਦੇ ਤਹਿਤ ਫਰਾਡ ਦਾ ਮੁਕੱਦਮਾ ਬਣਦਾ ਆ ਤੇ ਸੈਕਸ਼ਨ 309 ਦੇ ਤਹਿਤ ਜਿਹੜਾ ਕ੍ਰਿਮੀਨਲ ਬ੍ਰੀਚ ਆਫ ਟਰਸਟ, ਜਿਹੜਾ ਲੋਕਾਂ ਦਾ ਭਰੋਸਾ ਤੋੜਿਆ ਆ, ਉਹਦੇ ਤਹਿਤ ਅਨਮੋਲ ਗਗਨ ਮਾਨ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਪਹਿਲੀ ਗੱਲ ਤਾਂ ਇਹ। ਦੂਸਰੀ ਗੱਲ ਸਾਹਿਬ, ਇਹ ਕੋਈ ਅਸੀਂ ਲੋਕਾਂ ਦੇ ਖਿਡੌਣੇ ਨਹੀਂ ਹੈਗੇ, ਸਾਰੇ ਖਰੜ ਵਾਸੀ ਇੱਥੇ ਖੜੇ ਨੇ। ਅਸੀਂ ਖਰੜ ਦੇ ਲੋਕ ਕੋਈ ਖਿਡੌਣੇ ਨਹੀਂ ਹੈਗੇ ਕਿ ਤੁਸੀਂ ਮੈਡਮ ਨੂੰ ਇੱਕ ਖਿਡੌਣਾ ਪਸੰਦ ਆਊਗਾ ਤੇ 10 ਦਿਨਾਂ ਬਾਅਦ, 3.5 ਸਾਲ ਬਾਅਦ ਮੈਡਮ ਕਹੂਗੀ ਕਿ ਸਾਨੂੰ ਉਹ ਖਿਡੌਣਾ ਪਸੰਦ ਨਹੀਂ ਹੈ ਤੇ ਮੈਂ ਵਾਪਸ ਦੇ ਦਿੰਨੀ ਹੈ। ਕੀ ਮੈਡਮ 3.5, 4 ਸਾਲ ਦੀ ਤਨਖਾਹ ਵੀ ਵਿਧਾਨ ਸਭਾ 'ਚ ਆਪਣੀ ਪਾਉਣਗੇ? ਉਦੋਂ ਕਿੱਥੇ ਉਹ ਚੀਜ਼ ਗਈ ਸੀਗੀ ਜਦੋਂ ਮੈਡਮ ਦਾ ਵਿਆਹ ਸੀਗਾ ਤੇ ਮੰਤਰੀ ਦੀ ਕੋਠੀ ਦੇ ਬਾਹਰ ਫੁੱਲ ਲੱਗੇ ਸੀਗੇ, ਉਦੋਂ ਮੈਡਮ ਨੂੰ ਸਿਆਸਤ ਬਹੁਤ ਪਿਆਰੀ ਲੱਗ ਰਹੀ ਸੀ। ਅੱਜ ਖਰੜ ਦਾ ਹਾਲ ਕੀ ਆ? ਅੱਜ ਖਰੜ ਮਿਨੀ ਮਲੇਸ਼ੀਆ ਬਣਿਆ ਹੋਇਆ, ਮਲੇਸ਼ੀਆ ਬਣਿਆ ਹੋਇਆ। ਗੋਡਿਆਂ ਤੋਂ ਉੱਤੇ ਜੇ ਤੁਸੀਂ ਪੈਂਟ ਨਾ ਚੱਕੋ ਨਾ, ਤੁਹਾਨੂੰ ਆਪਣੇ ਘਰ ਨਹੀਂ ਜਾ ਸਕਦੇ ਤੁਸੀਂ, ਕਿਉਂਕਿ ਉੱਥੇ ਨਾਲੇ ਦਾ ਪਾਣੀ ਹੈ। ਪਰ ਮੈਡਮ ਜੀ ਉਹ ਇਹ ਕਹਿ ਰਹੇ ਨੇ ਜੀ ਮੈਂ ਤਾਂ ਅੱਕ ਚੁੱਕੀ ਹਾਂ। ਕੀ ਤੋਂ ਅੱਕ ਗਏ ਆ? ਉਹ ਤੋਂ ਹੀ ਅੱਕ ਗਈ ਜਿਹਦੇ ਸਨਰੂਫ ਤੋਂ ਬਾਹਰ ਇਦਾਂ ਦੋ ਹੱਥ ਦਾ ਨਿਸ਼ਾਨ ਕਰਦੇ ਸੀਗੇ। ਅੱਜ ਮੈਡਮ ਉਹ ਤੋਂ ਹੀ ਅੱਕ ਗਈ ਹੈ ਜਿਹੜੇ ਖਰੜ ਦੇ ਲੋਕਾਂ ਨੇ ਉਹਨੂੰ ਤਿੰਨ ਅੱਖਰ ਦਿੱਤੇ MLA। ਅੱਜ ਮੈਡਮ ਉਹ ਤੋਂ ਹੀ ਅੱਕ ਗਈ ਹੈ ਜਿਹੜੇ ਲੋਕਾਂ ਨੇ ਉਹਨੂੰ ਵਿਧਾਨ ਸਭਾ ਦੇ ਵਿੱਚ ਮੰਤਰੀ ਬਣਾ ਕੇ ਰੱਖਿਆ। ਅਖੀਰ 'ਚ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਆਹ ਸਾਡਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਸੀਗੇ ਜੀ ਵਿਜੇ ਸ਼ਰਮਾ ਟਿੰਕੂ ਜੀ। ਸਭ ਕਿੰਨੀ ਵੋਟਾਂ ਪਈਆਂ ਐਗਜ਼ੈਕਟ?
26,000 ਵੋਟ ਪਈ ਆ।
26,000 ਵੋਟਾਂ ਦੇ ਨਾਲ ਹਿੱਕ ਤਾਣ ਕੇ ਅੱਜ ਖਰੜ ਦੇ ਲੋਕਾਂ 'ਚ ਵਿਚਰ ਰਹੇ ਨੇ ਤੇ 70,000 ਵੋਟਾਂ ਵਾਲੀ ਮੈਡਮ ਮੰਤਰੀ ਪਦ ਦਾ ਅਹੁਦਾ ਮਾਣਦੇ ਹੋਏ ਵੀ ਅੱਜ ਲੋਕਾਂ ਤੋਂ ਭੱਜ ਚੁੱਕੇ ਨੇ। ਪਿੱਛੇ ਫੋਟੋ ਲਾਉਂਦੇ ਆ ਸਾਹਿਬ ਭਗਤ ਸਿੰਘ ਦੀ। ਭਗਤ ਸਿੰਘ ਨੇ ਫਾਂਸੀ ਦਾ ਰੱਸਾ ਚੁੰਮ ਲਿਆ ਸੀਗਾ ਹੱਸਦੇ ਹੱਸਦੇ। ਕਾਹਦੇ ਪਿੱਛੇ? ਲੋਕਾਂ ਪਿੱਛੇ। ਤੇ ਇਹ ਜਦੋਂ ਮੰਤਰੀ ਪਦ ਤੋਂ ਹਟ ਗਏ ਤੇ ਇਹ ਚਲੇ ਗਏ। ਬਹੁਤ ਵੱਡੀ ਇਹਦੇ ਵਿੱਚ ਦਰਖਾਸਤ ਦੇਣ ਆਇਆ ਕਿ ਫਰਾਡ ਦਾ ਪਰਚਾ ਹੋਣਾ ਚਾਹੀਦਾ।
ਪਰ ਉਹਨਾਂ ਨੇ ਵਾਪਸ ਲੈ ਲਿਆ ਸਾਰਾ ਪਰਚਾ, ਆਪਣੇ ਆਪ ਰਿਜ਼ਾਈਨ ਕਰ ਲਿਆ।
ਦੇਖੋ, ਕਿੰਨੀ ਤਾਕਤ ਹੈ ਲੋਕਾਂ ਦੀ ਆਵਾਜ਼ ਦੇ ਵਿੱਚ, ਕਿੰਨੀ ਤਾਕਤ ਆ ਸਾਡੇ ਮੀਡੀਆ ਭਰਾਵਾਂ ਦੀ ਆਵਾਜ਼ ਦੇ ਵਿੱਚ, ਕਿੰਨੀ ਤਾਕਤ ਆ ਖਰੜ ਹਲਕੇ ਦੇ ਲੋਕਾਂ ਦੇ ਆਵਾਜ਼ ਦੇ ਵਿੱਚ ਕਿ ਮੈਡਮ ਨੇ ਪਰਚੇ ਤੋਂ ਡਰਦੇ ਹੋਏ ਆਪਣਾ ਅਸਤੀਫਾ ਵਾਪਸ ਲੈ ਲਿਆ।
ਪਰ ਉਹ ਕਹਿੰਦੇ ਨਾਮਨਜ਼ੂਰ ਹੋਇਆ ਜੀ। ਪਰਚੇ ਤੋਂ ਡਰਦੇ ਹੋਏ ਕਿਵੇਂ?
ਨਹੀਂ, ਨਹੀਂ, ਮੈਂ ਦੱਸ
ਤੁਸੀਂ ਕਹਿ ਰਹੇ ਹੋ ਲੋਕਾਂ ਦੀ ਤਾਕਤ ਹੈਗੀ, ਇਸ ਕਰਕੇ ਕੀਤਾ। ਅਮਨ ਅਰੋੜਾ ਮਿਲ ਕੇ ਗਏ ਸੀ ਜਾਂ ਤਾਂ ਫਿਰ ਪਾਰਟੀ ਦੀ ਤਾਕਤ ਹੈ ਕਿ ਉਹਨਾਂ ਨੇ ਨਾਮਨਜ਼ੂਰ ਕਰਤਾ ਤੇ ਉਹਨਾਂ ਨੇ ਐਕਸੈਪਟ ਕਰ ਲਿਆ?
ਸਰ, ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ, ਪਰ ਤੁਸੀਂ ਮੈਨੂੰ ਇਹ ਗੱਲ ਦੱਸੋ, ਉਦੋਂ ਅਮਨ ਅਰੋੜੇ ਨੂੰ ਪੁੱਛ ਕੇ ਅਸਤੀਫਾ ਨਹੀਂ ਦਿਆ ਸੀ ਉਹਨਾਂ ਨੇ? ਦੱਸੋ, ਇਹਦਾ ਜਵਾਬ ਦਿਓ। ਅਮਨ ਅਰੋੜੇ ਨੂੰ, ਇਹ ਪੰਜਾਬ ਚਲਾ ਰਹੇ ਹੈ, ਇਹਨਾਂ ਦੀ ਇੰਟੈਲੀਜੈਂਸ ਇੰਨੀ ਫੇਲ ਸੀਗੀ ਕਿ ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਦਾ ਇੱਕ MLA ਅਸਤੀਫਾ ਦੇ ਰਿਹਾ। ਤੁਸੀਂ ਮੈਨੂੰ ਸਵਾਲ ਪੁੱਛ ਰਹੇ ਹੋ, ਤੁਸੀਂ ਮੈਨੂੰ ਦੱਸੋ ਇਹ ਗੱਲ ਦਾ ਕਿ ਇੱਕ MLA ਜਿਹਨੂੰ 70 MLA, ਯਾਰ MLA ਬਣਨਾ ਬਾਈ ਇਹ ਕੋਈ ਸੰਵਿਧਾਨਿਕ ਅਹੁਦਾ ਆ? ਇਹ ਲੋਕਾਂ ਦੇ ਤੁਸੀਂ ਰਿਪਰੈਜ਼ੈਂਟੇਟਿਵ ਹੋ। ਤੁਸੀਂ ਮੈਨੂੰ ਕਹਿ ਰਹੇ ਹੋ ਕਿ ਪਰਚਾ ਜੀ ਉਹਨਾਂ ਨੇ ਵਾਪਸ ਲੈ ਲਿਆ, ਪਹਿਲਾਂ ਦੇਤਾ। ਇਹ ਖੇਡ ਹੋ ਰਿਹਾ? ਇਹ ਤੁਸੀਂ ਲੋਕਾਂ, ਪੰਜਾਬ ਦੇ ਲੋਕਾਂ ਨਾਲ ਖੇਡ ਕਰ ਰਹੇ ਹੋ। ਕੱਲ ਨੂੰ ਕੋਈ SYL ਵਰਗਾ ਮੁੱਦਾ ਆ ਗਿਆ, ਇਹ ਤਾਂ ਆਪਣੇ ਭੱਜ ਜਾਣਗੇ ਪੂੰਛਾਂ ਛੁਪਾ ਕੇ। ਉਦੋਂ ਵੀ ਇਹ ਪਰਚੇ, ਉਦੋਂ ਵੀ ਅਸਤੀਫਾ ਦੇ ਦੇਣਗੇ, ਮੁੜ ਕੇ ਅਸਤੀਫਾ ਵਾਪਸ ਲੈ ਲੈਣਗੇ। ਤੁਸੀਂ ਸਭ, ਤੁਹਾਡਾ ਸਵਾਲ ਹੀ ਬਹੁਤ, ਮੈਨੂੰ ਤਾਂ ਲੱਗਦਾ ਪੰਜਾਬ ਦੇ ਲੋਕ ਅੱਜ ਇਹਨੂੰ ਆਪਣੇ ਆਪ ਨੂੰ ਠੱਗਾ ਠੱਗਿਆ ਮਹਿਸੂਸ ਕਰ ਰਹੇ ਨੇ। ਅੱਜ ਪੰਜਾਬ ਦੇ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਖੇਡ ਹੋ ਰਿਹਾ, ਪਹਿਲਾਂ ਅਸਤੀਫਾ ਦੇਤਾ, ਫਿਰ ਵਾਪਸ ਲੈ ਲਿਆ।
ਕੰਪਲੇਂਟ ਦੀ ਹੁਣ ਕਾਰਵਾਈ ਬਾਰੇ ਕੀ ਦੱਸਿਆ?
ਕੰਪਲੇਂਟ ਦੀ ਕਾਰਵਾਈ ਬਾਰੇ ਪੁਲਿਸ ਕਹਿੰਦੀ ਅਸੀਂ ਤਾਂ ਦੇਖੋ ਜੀ, ਅਸੀਂ ਤਾਂ ਆਮ ਨੁਮਾਇੰਦੇ ਬਣ ਕੇ ਇੱਥੇ ਕਾਰਵਾਈ ਲੋਕਾਂ ਦੇ ਦੇ ਕੇ ਆਏ ਸੀ ਪੁਲਿਸ ਨੂੰ। ਹੁਣ ਕਾਰਵਾਈ ਪੁਲਿਸ ਨੇ ਕਰਨੀ ਹੈ। ਆਹ ਜਿਹੜੀ ਤਿੰਨ ਸੈਕਸ਼ਨਾਂ ਨੇ, ਸੈਕਸ਼ਨ 316, ਸੈਕਸ਼ਨ 309, ਸੈਕਸ਼ਨ 73, ਜਿਹੜੀ ਆਮ ਲੋਕਾਂ ਤੇ ਲੱਗਦੀ ਆ ਰਹੀ ਹੈ।
ਇਹ ਸੈਕਸ਼ਨਾਂ 'ਚ ਜੇ ਕਿ ਹੁਣ ਜਿਵੇਂ ਨਾਮਨਜ਼ੂਰ ਹੋ ਗਿਆ ਅੱਗੋਂ, ਤਾਂ ਵੀ ਅੱਗੇ ਕੀ ਉਹ ਵਧਦੀ ਹੈ ਕਾਰਵਾਈ, ਕਿਉਂਕਿ ਇੱਕ ਵਾਰੀ ਉਹਨਾਂ ਨੇ ਦਿੱਤਾ?
ਭਾਜੀ, ਇਹ ਤੇ ਤਾਂ ਬਹੁਤ ਵੱਡੀ ਕਾਰਵਾਈ ਬਣਦੀ ਹੈ। ਇਹ ਤੇ ਤਾਂ ਬਹੁਤ ਵੱਡੀ ਕਾਰਵਾਈ ਬਣਦੀ ਹੈ।
ਆਧਾਰ ਕੀ ਹੋਏਗਾ ਜੀ ਫਿਰ?
ਮੈਂ ਇਹ ਔਨ ਫੈਕਟਸ ਬੋਲ ਰਿਹਾ ਮੈਂ। ਇਸ ਤੇ ਇੰਨੀ ਵੱਡੀ ਕਾਰਵਾਈ ਇਹ ਬਣਦੀ ਹੈ ਕਿ ਤੁਸੀਂ ਲੋਕਾਂ ਦੀ ਨੌਲੇਜ ਨੂੰ ਪਹਿਲਾਂ ਤੁਸੀਂ ਇਹ ਖੇਡ ਸਮਝਿਆ ਹੋਇਆ ਹੈ। ਉਹ ਕਹਿੰਦੇ ਆ ਨਾ, if you choose a clown and send it to circus, send it to kingdom, ਤਾਂ ਉਹ ਜਿਹੜਾ ਰਾਜ ਭਾਗ ਹੈ ਨਾ, ਉਹ ਸਰਕਸ ਹੀ ਬਣ ਜਾਂਦਾ। ਇਹ ਸਰਕਸ ਚੱਲ ਰਿਹਾ ਸਰ।
ਇਸ ਤੇ ਇਹ ਕਾਰਵਾਈ ਬਣਦੀ ਹੈ ਕਿ ਇੱਕ ਦਿਨ ਵਾਸਤੇ ਖਰੜ ਤੁਸੀਂ ਅਨਾਥ ਛੱਡਤਾ, ਇੱਕ ਦਿਨ ਵਾਸਤੇ ਖਰੜ ਦਾ ਹਲਕਾ ਅਨਾਥ ਛੱਡਤਾ। ਹੁਣ ਤੁਸੀਂ ਅਗਲੇ ਦਿਨ ਤੁਹਾਨੂੰ ਚੇਤਾ ਆਇਆ, ਨਹੀਂ ਨਹੀਂ ਯਾਰ, ਜੇ ਮੈਂ ਅਸਤੀਫਾ ਦੇ ਦੂੰਗੀ ਤਾਂ ਫਿਰ ਮੇਰੇ ਤੇ ਕਾਰਵਾਈ ਹੋ ਸਕਦੀ ਹੈ। ਹੁਣ ਤੁਸੀਂ ਅਸਤੀਫਾ ਵਾਪਸ ਲੈ ਲਿਆ। ਕੱਲ ਨੂੰ ਮੈਂ ਬਾਈ ਉਹੀ ਗੱਲ ਕਰਦਾ ਨਾ, ਕੱਲ ਨੂੰ ਇਹ ਲੋਕ ਲੜਨਗੇ ਕਿੱਦਾਂ? ਕੱਲ ਨੂੰ ਇਹ ਲੋਕ ਆਪ ਸਾਡੇ ਵਾਸਤੇ, ਆਮ ਬੰਦਿਆਂ ਵਾਸਤੇ ਕਿੱਦਾਂ ਲੜਨਗੇ? ਇਹਨਾਂ ਦੀ ਪਾਰਟੀ ਦੀ ਵਿਚਾਰਧਾਰਾ ਹੈ ਭਗਤ ਸਿੰਘ ਵਾਲੀ, ਇਹਨਾਂ ਦੀ ਪਾਰਟੀ ਦੀ ਵਿਚਾਰਧਾਰਾ ਹੈ ਬਾਬਾ ਸਾਹਿਬ ਅੰਬੇਡਕਰ ਵਾਲੀ। ਉਹਨਾਂ ਨੇ ਤਾਂ ਆਪਣੀ ਜਾਨਾਂ ਦੇਤੀਆਂ। ਤਾਂ ਹੀ ਕਹਿੰਦੇ ਆ ਬਾਈ ਲਾਸਟ ਇਹ ਯੂ ਟਰਨ ਦੀ ਸਰਕਾਰ ਆ ਸਾਹਿਬ। ਪਰ ਉਹ ਯੂ ਟਰਨ, ਉਹ ਮਾਵਾਂ ਯੂ ਟਰਨ ਕਿੱਦਾਂ ਲੈਣ ਜਿਨ੍ਹਾਂ ਦੇ ਪੁੱਤ ਨਸ਼ਿਆਂ ਨੇ ਖਾ ਲਏ? ਉਹ ਮਾਵਾਂ ਯੂ ਟਰਨ ਕਿੱਦਾਂ ਲੈ ਪਾਉਣਗੀਆਂ ਜਿਨ੍ਹਾਂ ਦਾ ਪੁੱਤ ਇੱਥੋਂ ਚੱਲ ਕੇ ਪਨਾਮਾ ਦੇ ਜੰਗਲਾਂ 'ਚ ਪਿਆ ਹੈ ਕਿਉਂਕਿ ਸਾਨੂੰ ਨੌਕਰੀਆਂ ਨਹੀਂ ਮਿਲੀਆਂ? ਸਾਡੇ ਤਾਂ ਬਹੁਤ ਸਮਾਂ 5 ਸਾਲ ਦਾ ਨਾ, ਇਹਨਾਂ ਵਾਸਤੇ ਸਿਰਫ 5 ਸਾਲ ਨੇ ਸਾਹਿਬ, ਸਾਡੀ ਨੌਜਵਾਨੀ ਵਾਸਤੇ ਉਹੀ ਗੋਲਡਨ ਪੀਰੀਅਡ।
ਸਰਕਾਰ ਆਮ ਆਦਮੀ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.